ਲਿਖਾਈ ਆਪੋ ਆਪਣੀ ਆ ਜੀ।
ਆਕਾਸ਼, ਕਿਹੜਾ ਪਿੰਡ ਆ ਬਾਈ ਆਪਣਾ?
ਕੋਠਾ ਗੁਰੂ ਕਾ ਜੀ।
ਕੋਠਾ ਗੁਰੂ ਕਾ। ਤੇ ਬਾਪੂ ਆਪਣਾ?
ਆ ਖੋਲੀ ਦੇ।
ਠੱਠੀ ਭਾਈ ਤੋਂ ਆਇਆ ਬਾਬੇ ਰੀ। ਤੇ ਆ ਬੱਕਰੇ ਦਾ ਸੌਦਾ ਕਿੰਨੇ ਦਾ ਕਰਤਾ? ਲਾ ਬਾਈ, ਮਾੜਾ ਸਿਰ ਵਿਖਾਈ ਇਹਨੂੰ ਬੱਕਰੇ ਦਾ। ਲਓ ਵੀ, ਆਹ ਬੱਕਰੇ ਦਾ ਸੌਦਾ ਹੋਇਆ, ਖੋਲ ਦੇ ਬਾਈ। ਹਾਂ ਬਾਈ, ਕਿੰਨੇ ਦਾ ਕਰਤਾ ਬਾਈ ਆਕਾਸ਼?
10.5।
ਕਿੰਨੇ ਦਾ?
10.5 ਚ 100 ਘੱਟ।
10.5 ਤੋਂ?
100 ਘੱਟ ਆ ਦੋਨੇ ਦੋਨੇ।
ਕਿਹੜੇ ਕਿਹੜੇ?
ਇੱਕ ਉਹ ਡੱਬਾ ਹੈ।
ਉਹ ਚੱਲ ਪੈਸੇ ਕਿੰਨਾ ਤੇ ਦੱਸ ਦੂੰ ਮੈਂ ਕਰ ਦੂੰ ਫਿਰ।
ਅੱਛਾ, ਪੈਸੇ ਗਣਾ। ਇੱਕ ਤਾਂ ਮੂੰਹ ਤੂੰ ਵੀ ਢੱਕੀ ਬੈਠਾ ਐ ਤੇ।
ਇਹ ਮੁੱਛਾਂ ਕਟਾਤੀਆਂ ਫਿਰ ਲੱਗੀ ਬੈਠਾ।
ਠੀਕ ਦਾ ਪਿੱਛਾ ਕਿਵੇਂ? ਚੱਲ ਤੇਰੇ ਲਿਖਾਈ ਵਾਲੇ ਵੀ ਉੱਧਰ ਦੇ ਦੇ ਪੈਸੇ।
ਬਸ ਲਿਖਾਈ ਤੇਰੀ ਉਧਰ ਆ ਗਈ।
ਤੇਰੇ ਲਿਖਾਈ ਵਾਲੇ ਵੀ ਉੱਧਰ।
ਖੋਲ।
ਲੈ ਖੋਲ ਬੱਕਰੇ ਕਿਹੜੇ ਕਿਹੜੇ ਆ ਬਾਈ।
ਲਾ ਹੁਣ ਮੂੰਹ ਦਿਖਾਵਾਂ।
ਹਾਂ ਹਾਂ, ਮੂੰਹ ਵਿਖਾ ਦੇ, ਕੀ ਗੱਲ ਹੋ ਗਈ ਹੁਣ?
ਮੂੰਹ ਦਿਖਾਉਣ ਜੋਗੇ। ਉਹ ਯਾਰ ਅੱਧੀ ਮੁੱਛਾਂ ਕੱਢਤੀ ਸੀ ਨਾਈ ਨੇ, ਤਾਂ ਕਰਕੇ ਮੈਨੂੰ ਸਾਰਾ ਕੰਮ
ਅੱਛਾ ਅੱਛਾ ਅੱਛਾ, ਚੱਲ ਠੀਕ ਆ ਬਾਈ, ਕੋਈ ਨਹੀਂ ਕੋਈ ਨੀ। ਲਓ ਵੀ, ਆਹ ਬੱਕਰਾ ਇੱਕ ਤੇ ਇੱਕ ਆ, 10.5 ਦਾ ਜੋੜਾ ਹੋ ਗਿਆ।
ਤੇ ਹੁਣ ਵੇਚਣਾ ਉੱਤੇ ਨੈਟ ਤੇ ਨਾ ਚੜਾ।
ਨਹੀਂ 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 ਨਹੀਂ,
ਔਰੇ ਐ ਨਹੀਂ ਕੋਈ ਚੱਕਰ ਹੁੰਦਾ ਹੈਗਾ।
ਸਹੀ ਆ ਸਹੀ ਆ।
ਚੱਲ ਚੱਲ ਮੋੜ ਮਾਰ ਕਰ।
ਖੜ ਜਾ ਖੜ ਜਾ। ਸੁੱਖ ਲਾ।
ਕੋਠੇ ਕੋਰ ਸਿੰਘ ਵਾਲੇ, ਰਾਜਵੀਰ ਪੁਲਿਸ ਸੀਗੇ ਕਿਹੜੋਂ ਗੁਆਂਢੋਂ?
ਬਸ ਸਾਵੇਂ ਹੀ ਹੈ।
ਹਾਂ ਵੀ, ਕੀ ਮੁੱਲ ਆ ਇਹਦਾ ਬੱਕਰੀ ਦਾ?
ਤੂੰ ਵਾਲੀ ਹੈ।
ਨਹੀਂ ਸੁਣਦਾ।
ਇਹਦਾ 16,000।
16,000 ਭਾਈ ਸਾਹਿਬ ਇਸਕਾ।
ਲਾ ਪੁੱਛੋ।
ਕੀ ਮੁੱਲ ਮੰਗਿਆ ਬਈ? 16
ਉਹਨੇ ਮੰਗੇ।
16।
ਲਓ ਵੀ।
ਲਗਾਓ ਲਗਾਓ ਲਗਾਓ।
ਲਾ ਵੀ ਇਹਦਾ
ਲਗਾਓ, ਕੀ ਲਗਾਨੇ?
ਇੱਥੇ ਕੀ ਭਾਲਦਾ ਓਏ?
ਆਉਂਦੇ 8, ਆਉਂਦੇ 8 ਕੀ।
ਪੈਂਦ ਲਾ।
ਬੱਚਾ ਬੁੱਚਾ ਭਾਲਦਾ ਵਿੱਚ ਓਏ।
ਬਾਹ ਪਾ ਲਓ।
ਹਾਂ।
ਹਾਂ ਬਈ, ਕੀ ਲਾਇਆ ਨਾਰੂ?
ਅਜੇ ਕੁਛ ਨਹੀਂ ਲਾਇਆ ਬਾਈ, ਉਹਨੂੰ ਮਾਲ ਲਾਉਂਦੇ ਫਿਰ ਕਰਦੇ ਆ ਪਾਸੇ।
ਲਾ ਲਾ ਬਾਈ, ਲਾ ਲਾ, ਕੋਈ ਨਹੀਂ।
ਥੋੜਾ ਪੰਜ ਦਾ ਪਾ ਦੇ, ਪੰਜ ਦਾ।
ਓਏ ਇਹਦਾ ਦਾ 8000 ਦੀ ਪਹਿਲਾਂ ਬੱਕਰੀ ਬਈ।
ਤੂੰ ਮੈਂ ਪੁੱਛ ਖਾਂ।
ਹਾਂ ਬਈ, 10,000।
ਇੱਕ ਮਿੰਟ ਅੰਗਰੇਜ਼, ਤੂੰ ਖੜ ਜਾ।
ਸਿੰਘ ਵੀ ਟੁੱਟੇ ਆ।
ਕੋਈ ਨਹੀਂ ਕੋਈ ਨੀ। ਇਹਨਾਂ ਨੂੰ ਕਰਨ ਦੇ ਪਹਿਲਾਂ, ਭੇੜ ਲੈਣ ਦੇ ਪੁੱਤ।
ਭੇੜ ਲੈਣ ਦੇ ਕਰਾਂ, ਖੁੰਡੇ ਹੋ ਲੈਣ ਦੇ।
ਨੇਰੂ ਪੁੱਛ।
ਲਿਆਓ ਫੜਾਓ ਸਾਈ।
ਸਹੀ ਕੱਢਦਾ।
ਮੈਂ ਕਾਹਦੀ ਖਾਤਰ ਹੈ?
ਹਾਂ, ਮਾੜਾ ਪਿੱਛੇ ਹੋ ਜਾ ਬਾਈ, ਸਾਈਡ ਤੇ ਹੋ ਜਾ ਤੂੰ ਵੀ, ਵਿਖਾਈਏ ਕੁਛ ਵੀ, ਕੁਛ ਵਿਖਾਈਏ ਵੀ।
ਕਿੰਨਾ ਕੁ ਪਿੱਛੇ? ਥੋੜਾ ਜਿਹਾ ਹੋ ਜਾ।
ਸਾਈ ਕੱਢੀ ਆ ਓਏ।
ਓਏ ਸਾਈ ਛੋਟੀ ਚੰਗੀ ਹੁੰਦੀ ਹੈ।
ਜੈ ਮਾਤਾ।
ਆਪਾਂ ਕਿ ਵਜਨ ਚ ਹੀ ਲੈਣਾ।
ਜੈ ਮਾਤਾ।
ਲੈ ਭਰਾ ਹੋਈ ਤੂੰ, ਪਰੇ ਹੋਈ, ਪਰੇ ਹੋਈ।
ਦੰਦ ਤਾਂ ਨਹਿਰੂ ਕੋਲ ਪਟਾ ਕੇ ਲਵਾ ਦਿਆਂਗੇ, ਦੰਦਾਂ ਦੀ ਕੋਈ ਗੱਲ ਨਹੀਂ।
ਆਈ
ਪੰਜ ਲਾਇਆ ਤੂੰ?
ਪੰਜ ਲਾਇਆ ਵਜਨ ਤੇ ਪੈ ਲਾ ਤੇ ਯਾਰ।
ਓ ਯਾਰ ਲਾਈ ਜਾਵੇ ਪੰਜ ਦਾ ਨਾ, ਪੰਜ ਦਾ ਨਾ, ਉਹ ਦੱਸਦਾ।
ਉਹ ਬਾਈ, ਲਿਖਾਈ ਵੀ ਇਹ ਤੋਂ ਕਰਾ ਦਿਆਂਗੇ, ਛੀ ਤਰਦਾ ਰੱਖ ਯਾਰ ਬਾਈ।
ਓ ਬਾਈ, ਉਹਨੂੰ ਬੰਨਣ ਨਹੀਂ ਦਿੰਦੇ ਇੱਕ ਤਾਂ ਤੁਸੀਂ ਯਾਰ। ਉਰੇ ਆ ਯਾਰ, ਕੋਲੇ ਖੜੇ ਤੇ।
ਕੋਈ ਨਾ, ਆਉਂਦਾ ਆਉਂਦਾ। ਅਸੀਂ ਲੈਣਾ ਨਹੀਂ ਇੰਨੀ ਪਚੇਤ, ਤੈਨੂੰ ਕਹਿੰਦੀ ਆ ਸਹੀ ਵਿਕਦਾ।
ਬੱਚਾ ਹੈ ਨਹੀਂ ਇਹਦਾ ਬਾਈ। 6000 ਰੁਪਿਆ ਲਿਖਾਈ ਉਹਦੀ ਮਰਨੇ।
ਉਹ ਯਾਰ ਮਹਿੰਗਾ ਕਰੀ ਜਾਂਦੇ ਆ।
ਹਾਂ, ਕਿੰਨੇ ਦਾ ਹੋਰ?
ਉਹ ਲਿਖਾਈ ਵੀ ਉਹਨੂੰ ਪਾਤੀ।
ਤੈਨੂੰ ਦੱਸਿਆ। ਨਹੀਂ ਯਾਰ, ਦੱਸਿਆ ਤਾਂ ਹੈਗਾ 9000, 18 ਕਿਲੋ ਬੱਚਾ ਹੋ ਜਾਊਗਾ।
ਓ ਯਾਰ ਹਾਂ ਨਾ ਕਹਦਾ, ਠੀਕ ਹੈ ਦਾ
ਵਜਨ ਤਾਂ ਵਜਨ ਤੇ ਵਿਕਣਾ।
ਜੇ ਹੁੰਦਾ ਤਾਂ ਹੋ ਜਾਊਗਾ।
ਇੱਕੋ ਹੀ ਕਹਦੇ ਹਾਂ ਨਾ ਛੰਡ।
8.5 ਤੋਂ ਘੱਟ ਨਹੀਂ ਦੇਣਾ।
ਉਰੇ ਕਰ ਉਰੇ ਕਰ
ਉਹ ਨਹੀਂ ਮਹਿੰਗਾ ਹੈਗਾ, ਮਹਿੰਗਾ।
ਉਹ ਨਿਸ਼ਾਨਾ ਜਿੱਥੇ ਜਾਊਗਾ ਪੱਕਾ ਆ ਵੇਖੀ।
ਮਹਿੰਗਾ।
ਆ ਫੜ ਲਾ, ਛੱਡ ਦੇ ਕਿੱਧਰ
ਖੀਰਾ ਮਹਿੰਗਾ ਹੈਗਾ।
ਉਹ ਦਿਸਣ ਵੀ ਦਿਓ ਕੁਛ।
ਜਾਊ
ਦੇਖੀ
ਆ ਨੇਰੂ ਨੂੰ ਚੱਕ ਕੇ ਕੋਈ ਥੋੜੇ
ਓ ਯਾਰ।
ਲੈਣਾ ਮਨ ਕੋਈ
ਬੰਨਣ ਨੂੰ ਕੀ ਆ, ਬਿੰਦੇ ਦੇ ਵਿੱਚੋਂ ਬੰਨ ਲਾ,
ਸਾਈਡ ਤੇ
ਬੰਨਣ ਨੂੰ ਕੋਈ
ਬੰਨ ਲਾ, ਫੜ
ਰਾਹ ਤੇ ਰਲੇ ਮੇਲੇ ਜਿਹੇ ਦਿੱਤੀ।
ਪਰਚੀ ਪਰਚੀ ਕਰਾ।
ਆ ਵੇਚ ਤਾਂ ਹੁਣ ਨਹੀਂ ਬੋਲਣਾ।
ਵੇਚਤਾ ਬਸ।
ਤੂੰ 8.5 ਆਖਿਆ, ਤੂੰ 6 ਆਖਿਆ ਬਾਈ,
ਪੰਜ
ਮੈਂ ਤਾਂ ਪੰਜ ਕਿਹਾ।
ਤੂੰ ਤਾਂ 5 ਗਿਆ।
ਆਖੇ ਤਾਂ ਤੂੰ ਛੇ ਕਿਹਾ।
ਲੈ 6,500 ਦਾ ਹੋ ਗਿਆ।
ਉਹ ਤੁਹਾਡਾ ਕੋਲ ਚੱਕੀ ਆਉਣ ਵੀ ਤੱਕ
ਫਿਰ ਇਹ ਵੀ ਮਾਰਿਆ ਜਾਊਗਾ।
ਬਾ ਰੱਖ ਲਾ, ਉਹ ਰੱਖ ਲਾ।
ਇਹ ਨਹੀਂ ਵਜਣੀ ਇਹ ਨਹੀਂ ਯਾਰ, ਕੀ ਕਰਾਂਗੇ ਦੁਕਾਨਦਾਰੀ।
13 ਕਿਲੋ ਵਜਨ ਹੁੰਦਾ ਨਹੀਂ।
ਰੱਕੜ ਨਸ਼ੀ ਆ ਉਹ ਬਸ ਯਾਰ, ਤੀਜੇ ਬੰਦੇ ਨੇ ਕਰਤਾ 6.5 ਦਾ ਯਾਰ।
ਉਹ ਯਾਰ ਨਹੀਂ ਯਾਰ, ਆਪਣੇ ਤੇ ਚੱਕੀ ਆਉਂ
ਠੀਕ ਆ, ਉਹ ਆਉਣ ਸਰ ਬਾਈ ਵੇਖਦਾ ਕੋਈ ਆਪਾਂ ਵਿੱਚ ਦਲਾਲੀ ਵੀ ਨਹੀਂ ਨਾ ਉਹ ਤੂੰ ਲੈਣੀ ਆ।
ਨੱਪੀ ਆਉਂਦੀ ਆ, ਜਿਹੜਾ ਕੋਈ ਆਉਂਦਾ ਉਹ 1000 ਚੱਕਣਾ।
ਹੁਣ ਖੜਦੇ ਹੀ ਨਹੀਂ ਦੇਖੋ ਯਾਰ, ਘੰਟਾ ਹੋ ਗਿਆ
1 2 3 4 5 ਕੇ ਕੀ ਕਰਦਾ ਛੱਡ ਦੇਗਾ ਬੱਕਰੇ ਨੂੰ ਬੋਲ।
ਓ ਯਾਰ ਆਪੇ ਬੰਦੇ ਫਿਰਨਗੇ, ਤੂੰ ਫੜਾ ਖਾ ਯਾਰ, ਪੈਸੇ ਗਿਣ ਤੂੰ ਆਪਦੇ।
5200 ਹੈਗਾ,
ਆਪੀ ਬੰਨਣ ਉਹ ਆ ਕੋਈ ਕਿੰਨੇ ਵੀ ਹੈਗੇ ਦਾ ਫੜ ਯਾਰ,
ਉਹ ਤੈਨੂੰ ਤਾਂ 4900 ਦਾ ਨਾ ਮਿਲ ਜੇ। ਆ ਫੜਾ ਦਾ ਪਟਿਆ ਜਾਂ ਨੋਟ
5500 ਕਰਤਾ।
ਭਾਵੇਂ 55 ਭਾਵੇਂ ਕਿ ਅਸੀਂ ਜਦੋਂ ਜਵਾਨ ਹੀ ਕਰ ਲਈ ਪੰਚਾਇਤ ਨੇ।
ਲੈ ਬਈ।
ਹਾਂ, ਮੂੰਹ ਐ ਨੂੰ ਰੱਖ ਨਹਿਰੂ ਬਾਈ, ਹਾਂ ਬਰਾਬਰ ਹੋ ਜਾ।
ਉਹ ਗਿਣ ਲਾ, ਪੈਸੇ ਲੈਣੀ ਆਇਆ।
ਕੋਈ ਨਹੀਂ, ਗਣੇ
ਵੀਰ ਜੀ ਫੜ ਲੈ, ਕਿਹੜਾ ਲੱਖਾਂ ਦਾ ਸੌਦਾ ਯਾਰ।
6,500 ਹੈ
ਕਿਹੜਾ ਪਿੰਡ ਆ ਬਾਈ?
ਕੋਠੇ ਕੋਰ ਸਿੰਘ ਵਾਲੇ।
ਪਿੰਡ ਤਾਂ ਯਾਰ ਉਹੀ ਨੇੜੇ ਹੀ ਆ।
ਕੋਠੇ ਕੋਰ ਸਿੰਘ ਵਾਲਾ, ਠੀਕ।
ਕਰੜੂ ਹੈ,
ਕੋਈ ਡਰ ਨਹੀਂ।
ਦੇ ਦੇ।
ਕਰੜੂ ਹੈ।
ਆੜ ਰਹਿ ਬੜੂਆ ਮਨ
ਹੋਰ ਹੋਊ ਕਿਵੇਂ ਹੁਣ? ਇਹ ਲੀਕ ਨਹੀਂ ਖਿੱਚੀ ਤੁਸੀਂ 8 ਦੀ।
ਉਹ 6.5 ਚੋਂ ਲਿਖਾਈ ਇਹਦੀ ਕਰਾ ਯਾਰ, ਵੇਖੀ ਜਾਊਗੀ।
ਲੈ ਫੜ ਯਾਰ,
ਫਿਰ ਇਹ ਵੀ ਮਾਰ।
ਉਹ ਵੇਖੀ ਜਾਊ ਯਾਰ, ਹੁਣ ਨਹੀਂ ਦਿੰਦਾ ਤਾਂ ਹੁਣ ਜਾਂ
ਚੱਲ ਯਾਰ ਫੜਾ
ਲੈ ਫੜ।
ਤਾਂ ਖਾੜਿਓਂ ਬਾਹਰ ਹੀ ਸਹੀ।
ਫੜ, ਚੱਲ ਪੰਚਾਇਤ ਨੇ ਕਰ ਹੀ ਦਿੱਤਾ।
ਲਿਖਾਈ ਪੜਾਈ ਆਪੇ ਦੀ 6.5 ਰੱਖ
ਜੇ ਜਾ ਭਰਾਵਾ, ਹੁਣ ਤੁਲ ਕੇ ਵਿਕਦਾ ਹੈਗਾ।
ਉਹ ਕੀ ਕਹਿੰਦਾ ਉਹਨੂੰ?
8000
ਤੇ ਦੂਸਰੇ
ਜਾ ਹੋ ਗਿਆ ਆਪਣਾ ਲਿਆ ਦੇ
ਕਿੰਨੇ ਚ ਕਰਤੀ?
7000 ਦਾ ਹੋ
7000
ਖਾ ਲੈ
ਗਿਆ।
ਦਾ ਹੋ ਗਿਆ ਹੈ।
7 ਦਾ ਕਰਤਾ।
ਉਹ ਖਾ ਲੈ ਕੇ ਖੜਾ ਤੋਰੀ ਸਰ,
ਚੱਲ ਠੀਕ
ਲਿਖਾਈ ਉਹਦੀ ਬਾਈ ਦੀ ਕੋਈ ਕਿਰਪਾ ਨਹੀਂ।
ਉਹ ਤਾਂ ਖਾ ਲੈ ਜੇ
ਆਪਣੋ ਆਪਣੀ ਆ ਭਾਈ, ਆਪਣੋ ਆਪਣੀ, ਕੋਈ ਨਹੀਂ।
ਠੀਕ ਆ, ਕੋਈ ਨਹੀਂ।
ਨੂਰ ਨੂੰ।
ਤਾਂ ਵੀ ਪੂਰੇ
ਫਿਰ ਵੇਚੀ ਹੁੰਦਾ ਨਹੀਂ,
ਖੜ ਜਾ ਯਾਰ,
7 ਦਾ ਹੋ ਗਿਆ।
ਤਾਂ ਪਤਾ ਲੱਗਾ।
ਪੈਸੇ ਤਾਂ ਗਿਣ ਲੈਣ ਦੇ।
ਕੇਵਲਾ ਠੀਕ ਆ ਬਾਈ?
ਚਲੋ ਜਿਹੜਾ ਕੁਝ ਕਰ ਤਾਂ ਮਹਿੰਗਾ ਹੀ।
ਹੈ ਤਾਂ ਮਹਿੰਗੇ ਹੀ, ਚੱਲ ਜਿਹੜਾ ਕੋ ਕਰਤਾ ਠੀਕ ਆ।
ਚੱਲ ਕੋਈ ਨਹੀਂ ਯਾਰ, ਹੈ ਤਾਂ ਬੰਦਾ ਯਾਰ ਨਰਮੀ ਆ ਵਿਚਾਰਾ, ਪਾ ਤਾਂ ਕਰੜਾ ਹੀ ਦਿੱਤਾ ਕੰਮ।
ਇਕੱਠੇ ਕੇ ਲਿਖਾਵਾਂਗੇ ਆਪਾਂ, ਲੈ ਜਾ ਯਾਰ, ਲਿਖਾ ਦਿਆਂਗੇ। ਬੰਨ ਲਾ ਪਰੇ, ਜਾ ਤੂੰ ਤਾਂ
ਜਾ ਨਿਕਲ ਤੂੰ ਪਰੇ।
ਜਾਂ ਲੈ ਜਾ ਬਈ।
ਹਾਂ ਬੱਕਰੀ ਦੀ ਚਲਾ
ਲਾ ਦੇ।
ਹਾਂ ਬਾਈ, ਹੁਣ ਦੂਜਾ ਸੌਦਾ ਕਰੋ।
ਉਹ ਖੜ ਜਾ ਹੋਏ, ਇਹਦਾ ਰੇਟ 15,000 ਹੈ।
ਹੈਂ
ਆ ਤਾਂ ਅੰਗਰੇਜ਼ ਦਾ ਨੋਟ ਹੈ ਨਾ ਤੇਰਾ ਨਾ, ਅੰਗਰੇਜ਼ ਫੜੀ ਕੇ ਮੜਾ ਯਾਰ ਤੇ ਉਲਟ ਫੁਲਟ ਨਾ ਹੋ ਜੇ।
15,000 ਮੰਗਿਆ ਇਹਦਾ ਬਾਈ।
ਆ ਟੋਰੀ ਮਾੜਾ ਐ ਤੋਰ, ਮੇਲੇ ਚੋਂ ਬਾਹਰ ਕੱਢ ਦੇ।
ਰਬੜ ਵਾਲੀ ਗੁੱਟੀ ਤੋਂ ਥੱਲੇ ਵਿਕੂ ਇਹ ਵੀ।
ਹੈ ਕੋ ਛੱਡ ਤਾਂ ਬੰਨਣਾ ਤੇ ਚਾਹੀਦਾ ਮਾਲ ਨਹੀਂ ਫਿਰ ਕਰਮ ਹੀ ਬਣ ਦਿੰਦਾ ਵਿੱਚ ਸਾਰੇ।
ਉਹ ਜਾ 13 ਦਾ ਲੈ ਜਾ ਯਾਰ, ਫੜ ਚੱਕ,
ਬੋਲ 8500 ਦਾ ਹੋ ਗਿਆ, ਜਾ ਫੜ।
13 ਦਾ ਲੈ ਜਾ। ਲੈ ਲੈ 12.5 ਦਾ ਲੈ ਜਾ ਯਾਰ, ਤੂੰ ਵੀ ਕੀ ਆਖੇਗਾ।
ਉਹ ਤੂੰ ਬੱਕਰਾ ਦੇ ਦੇ, ਤੇਰਾ ਮਾਣ ਕਰੀ ਜਾਂਦਾ ਮੈਂ ਫੇਰ ਵੀ ਮਾਣ ਕੇ।
ਉਹ ਦੇਣ ਵਾਲੀ ਗੱਲ ਹੀ ਕਰੀ ਆ, ਮੈਂ ਪੁੱਛੀ ਬੈਠਾ ਉਹਨੂੰ, ਮੈਂ ਕੀ
ਜਾਂ 8500 ਦਾ ਹੋ ਗਿਆ। ਲੈ ਹੁਣ ਵੇਚਣਾ ਤੂੰ ਵੀ ਨਹੀਂ ਫੜੀ ਰੱਸਾ।
12.5 ਦਾ
ਇਹਨੂੰ ਮੈਂ ਸਿਖਾਉਂਦਾ ਸਾਫ ਸੁਥਰਾ। 9000 ਦਾ ਫੜ, ਜਾਂ ਫੜ ਹੋ ਗਿਆ, ਜਾ ਹੋ ਗਿਆ, ਹੋ ਗਿਆ ਯਾਰ, ਲਿਆ ਪੈਸੇ ਦੇ ਯਾਰ ਤੂੰ।
ਨਹੀਂ ਹੁੰਦਾ। ਆ ਲੈ ਲਿਜਾਣਾ ਹੈ? ਓਏ ਇੱਧਰ ਗੱਲ, ਲਿਜਾਣਾ ਹੈ? ਆ ਲੈ ਨੋਟ ਤਾਂ ਨਹੀਂ ਭੱਜਦਾ ਯਾਰ।
ਜਾਂ 9000 ਦਾ ਹੋ ਗਿਆ ਫੜ।
ਐ ਨੂੰ ਵੀ ਮੂੰਹ ਕਰ ਲਾ।
ਮਾਰੀ ਜਾਂਦਾ ਐਵੇਂ।
ਕਿੰਨੇ ਦਾ ਕਰਤਾ ਹੁਣ?
9000 ਦਾ ਕਰ।
ਨਹੀਂ ਹੋਇਆ, ਨਹੀਂ ਹੋਇਆ। ਲੈ
ਉਹ ਨਾਰੂ ਦੇ ਦੇ, ਸਹੀ ਆ ਉਹਨੇ ਮਨਾ ਲਾ ਲਿਆ ਫੜ।
ਉਹ ਮੈਂ ਥੋੜਾ ਹੀ ਦੇਣਾ, ਇਹਨੇ ਦੇਣਾ, ਪੁੱਛ ਲਾ ਕੱਚੇ ਦਾ ਮੈਨੂੰ ਸਾਨੂੰ ਜੇ ਵੀ ਵੜੀ ਜਾਂਦਾ।
ਓਏ 12 ਵਾਲਾ ਬੋਕ ਆ ਵੱਡਾ ਕੀ ਹੋਰ ਕੀ ਹੈ, ਨਿੱਕਾ ਜਿਹਾ ਬੱਚਾ ਹੈਗਾ, ਹੋਰ ਕਿੱਡਾ ਹੈਗਾ।
ਚੱਲ ਰਹਿਣ ਦੇ, ਕੋਈ ਨਹੀਂ,
ਦੇ ਦੇ, ਸਹੀ ਆ।
ਮਾਰ ਇੱਕ ਸਾ, ਮਾਰ ਇੱਕ
ਉਹ ਨਹੀਂ ਹੋਣਾ,
ਉਹ ਪੈਸੇ ਕਹਣਾ,
ਪਿਛੜਾ ਪਿਛੜਾ ਪਿਛੜਾ।
ਉਹ ਨਹੀਂ ਹੋਣਾ ਭਰਾ, ਉਹ ਨਹੀਂ ਹੋਣਾ।
ਪੈਸੇ ਦਾ ਕਹਿ ਲੈ ਖੜ ਜਾ, ਪਰ ਨਹੀਂ ਖਾਂਦੇ ਤੇਰਾ ਨੋਟ ਤੇਰੇ ਲੈ ਗੁਰਜੀਤ ਖੜੀ ਆ ਗੁਰਨਾਮ,
ਉਹ ਇਹਦਾ ਨਾਂ ਭੁੱਲ ਗਿਆ ਮੈਂ। ਐ ਕੋ ਕਰਦਾ ਯਾਰ, ਅਸੀਂ ਨੋਟ ਲੈ ਕੇ ਭੱਜਦੇ ਤੇਰਾ।
ਉਹ ਨੋਟ ਤਾਂ ਸਾਰੇ ਰੱਖ ਲੈ, ਆ ਪੈਸੇ ਹੀ ਆ, ਕੀ ਆ।
ਪੈਸੇ ਦਾ ਦੇ ਆ ਮੈਨੂੰ ਫੜਾ ਸਾਰੇ। ਨਹੀਂ ਖਾਂਦਾ ਤੇਰੇ, ਲਿਆ ਤੇਰੇ।
ਲੈ ਨਰੂ ਨਕਾਰ ਕਰ ਫਿਰ।
ਹੁਣ ਨਾ ਬੋਲੀ।
ਉਹ ਮੂੰਹ ਤਾਂ ਐਨੂੰ ਕਰ ਲਾ, ਮਗਰਲਾ ਪਾਸਾ ਕਰਕੇ ਖੜ ਜਾਂਦੇ ਆ ਪਤੰਦਰ।
ਲਿਖਾਈ ਕਰਾ ਵਾਲਾ ਹੁਣ ਫਿਰ ਮਾਰ ਕੇ ਉਹਨਾਂ 9000 ਚ ਲਿਖਾਈ ਭੋਮੇ ਕਰਾਈ ਜਾਂਦਾ ਯਾਰ, ਉਹ ਬੰਦਾ ਬੋਲਿਆ ਹੀ ਨਹੀਂ ਯਾਰ।
ਕਿੰਨੇ ਚ? ਲਾ ਵੀ ਜਸਕਰਨ ਨੂੰ ਦੇਤਾ 9000 ਦਾ ਤੇ ਲਿਖਾਈ ਵੀ ਬਾਈ ਜਸਕਰਨ ਨੇ ਕਰਾਉਣੀ ਆ।
ਬੋਣੀ ਦਾ ਡਿਸਕਾਰਨ ਹੈਗਾ ਯਾਰ, 1000 ਰੁਪਏ ਸਹੀ ਵੇਖਦਾ ਤੇਰਾ ਕਰੀ ਜਾਂਦਾ ਫੜੀ ਦੀ
ਠੀਕ ਆ ਬਾਈ।
ਉਹ ਨਹੀਂ, ਉਹ
ਦਵਾਈ ਵਾਲਾ ਜਾ ਕੇ
9.5 ਚੱਕ ਲੈ ਪਾ ਲੈ ਯਾਰ।
ਉਹ ਭਾੜਾ ਵੀ ਪੈਣਾ ਯਾਰ, ਕਿੰਨੇ ਕਿੱਥੇ ਜਾ ਕੇ ਲੱਗ।
ਓਏ ਸੌਦਾ ਕਰਮਾ ਮਗਰਲੀ ਦਾ ਕਰਕੇ ਪਰੇ ਯਾਰ, ਹੋਰ ਨਿਬੇੜ ਕੇ ਪਰੇ ਤੋੜ ਕੇ ਤੈਨੂੰ ਝੋਨੇ ਦਾ ਟਾਈਮ ਹੈ ਜਾ ਕੇ।
ਜਾ ਹੋ ਗਿਆ, ਚੱਲ ਲੈ ਜਾ।
ਕਿੰਨੇ ਚ ਕਰਤਾ ਜੱਗੀ ਹੋਣਾ?
9.5 ਦਾ
ਕਿਰਾਇਆ ਵੀ ਪੈਣਾ ਇਹਦਾ।
9.5 ਦਾ ਬਾਈ ਯਾਰ।
ਲਾ ਵੀ ਤੋੜ ਕੇ ਵਿਖਾ ਦੇ ਬਾਈ।
ਉਹ ਤੂੰ ਵੀ ਮਾੜਾ ਕੋਈ ਸੋਚ, 14.5 ਕਿਲੋ ਬੱਕਰਾ ਹੈਗਾ।
ਲਾ ਵੀ 9500 ਦਾ ਕਰਤਾ ਬਾਈ ਜਸਕਰਨ ਨੂੰ, ਆਪੋ ਆਪਣੀ ਲਿਖਾਈ।
ਉਹ ਦੱਸਦਾ ਹੁੰਦਾ ਮੈਂ ਕਰਾ ਦਿੰਦਾ। ਕੀ ਗੱਲਬਾਤ ਜੇ ਫੜ ਯਾਰ ਗਿਣ
ਤੂੰ ਮੇਰਾ ਭਰਾ, ਮੈਂ ਤੇਰਾ
ਐ ਨੂੰ ਕਰ ਜਸਕਰਨ ਮੂੰਹ ਬਾਈ, ਸਾਈਡ ਤੇ ਹੋ ਜਾ,
ਗਿਣ। ਇੱਕ ਮਿੰਟ,
ਸਾਡੇ ਘਰੇ ਜਾਣੇ ਪੈਸੇ ਫੜ ਲਾ।
ਮਨਹਿਰੂ ਸਾਈਡ ਤੇ ਹੋ ਜਾ।
ਤੇਰਾ ਨਾਂ ਭੁੱਲ ਗਿਆ ਮੈਂ, ਕੀ ਹੈਗਾ?
ਜਸਕਰਨ।
ਇਸ ਕਾਰਨ
ਜਿਸ ਕਰਨ ਕਰਤਾ ਬੱਕਰਾ, ਹੁਣ ਤੂੰ ਬੋਲਣਾ ਨਹੀਂ। ਆ ਲੈ 9.5 ਗਿਣ ਗਿਣ ਲੈ ਤੂੰ, ਗਿਣ ਤਾਂ ਹੱਥ ਦਾ ਪਾ ਲਾ ਪੈਸੇ ਵੱਟ ਇਹਦੇ ਨਾਲ ਦੱਸ ਕੀ ਹੈ
ਗਿਣ ਕੇ ਪਹਿਲਾਂ। ਓਏ ਹੱਥ ਦਾ ਪਾ ਲਾ ਕੇ ਵਿੱਚ ਝੋਨੇ ਚੋਂ ਆਇਆ ਭੱਜ ਕੇ, ਹੋਰ ਕੀ ਆ।
ਜਾਂ ਲਿਖਾਈ ਹੈ ਕਰਾ ਲੂ ਪਾ ਲਾ ਜੇ
ਉਹ ਯਾਰ ਮੈਨੂੰ ਤੁਸੀਂ ਵਧਾਈ ਜਾਂਦੇ ਆ।
ਬਸ ਪਾਲਾ ਜਾ, ਕਰਾ ਲਾ ਯਾਰ।
ਬਰਾਚੀ ਵੜ ਗਿਆ ਉਹਨੂੰ ਤਾਂ।
ਖੁਸ਼ ਹੋ ਕੇ ਦੋਵਾਂ ਦੇ ਰੁਪਈਏ ਗਏ।
ਹਾਂ, 9.5 ਹੋ ਗਿਆ ਪੂਰਾ।
ਹੋਰ
ਲਓ ਵੀ ਆਹ ਬੱਕਰਾ ਹੈ ਤੇ 9.5 ਦਾ ਲਿਖਾਈ ਆਪੋ ਆਪਣੀ, ਪਰ ਲਿਖਾਈ ਬਾਈ ਜਸਕਰਨ ਦੀ ਆ।
ਫੋਟੋ ਵੀ ਮਾਰੀ ਝੋਨੇ ਕਲਾਉਰੋ ਦੀ।
ਠੀਕ ਆ ਬਾਈ। ਲਓ ਵੀ ਜਸਕਰਨ ਦੀ ਲਿਖਾਈ ਤੇ 9.5 ਦਾ ਗੁਰੂ ਕੇ ਕੋਠੇ ਵਾਲਾ ਬਾਈ ਲੈ ਗਿਆ ਜਸਕਰਨ।
ਹਾਂ ਬਾਈ ਕਰਾ ਦੇ।
ਛੋੜ ਕਰਦੇ ਕੁਝ ਹੋ ਕੇ।
ਬਾਈ ਬਾਈ ਗੱਲ ਤਾਂ ਸੁਣ ਲੈ ਇੱਕ ਮਿੰਟ, ਬਾਈ ਦੀ ਗੱਲ ਸੁਣ।
ਨਾ ਪਾਈ ਬਾਈ ਉਹ ਹਾਂ, ਪੈਸੇ ਨਾ ਪਾਈ ਜਿਹੜੇ ਮੈਂ ਕਹੇ ਤੇ।
ਬਾਈ ਬਾਈ ਦੱਸ। ਹਾਂ ਬਾਈ, ਹਾਂ ਹਾਂ
ਨਾ ਤਾਂ ਤੂੰ ਕੋਲੇ ਨਾ ਅਸੀਂ ਕੋਲੇ, ਅਸੀਂ ਕੋਲੇ ਨਾ ਸਾਨੂੰ ਉਹਦੇ ਕਹੇ ਤੇ ਉਹਨੇ ਤਸੱਲੀ ਮੰਨ ਲਈ ਤੇਰੇ ਲੱਗੇ ਰੇ ਤੂੰ ਆਣਾ 15
ਹਾਂ
ਹਾਂ ਹਾਂ,
ਅਸੀਂ ਤਾਂ ਮਾਲ ਮੁੱਲ ਦਾ ਚਲੋ ਰਲਦਾ ਮਿਲਦਾ ਕੰਮ ਕਰਦੇ ਆਂ।
ਲੱਗੇ ਤੇਰੀ ਤਸੱਲੀ ਮੰਨ ਲਈ। ਆ ਫੜ
ਫੜ ਲੈ ਫੜ ਲੈ ਕਿਰਾ।
ਤੂੰ ਤਰਦਾ ਪੁਰਦਾ 15 ਹੀ ਲੈ ਲਈ, ਲਿਖਾਈ ਉਹ ਆਪੇ ਕਰਾ ਲੂਗਾ। ਜਾ
ਬਸ
ਜਾ ਰੱਖ
ਇੰਨਾ ਹੀ ਰੌਲਾ ਸੀ, ਕਾਹਦੇ ਪਿੱਛੇ ਰੌਲਾ ਪਾਇਆ ਯਾਰ?
ਬਸ ਇਹ ਆਣਾ ਕਰੇ ਯਾਰ ਮਿਸਤਰੀ।
ਲਵੇੜਤਾ, ਜਾ ਦੇ ਪੈਸੇ।
ਤੇਰੀ ਵੀ ਯਕੀਨ ਮੰਨ ਲੈ ਵੀ ਤੂੰ ਆਖਿਆ ਮੈਨੂੰ 15 ਲੱਗਿਆ।
ਹਾਂ, ਮੈਨੂੰ ਆਖਿਆ
ਆ ਲੈ ਬਾਬਾ ਯਾਰ,
ਹਾਂ
15 ਤੇ ਖੜੀ ਰਹਿਣ ਤੇ ਕੋਈ ਗੱਲ ਨਹੀਂ।
ਆ ਲੈ ਬਾਬਾ। ਮੈਂ ਤਾਂ ਕਿਹਾ ਹੀ ਨਹੀਂ।
ਉਹ ਤੇ
ਲਾ ਵੀ ਬੱਕਰੀ ਵਿਖਾ ਦਈਏ ਹੁਣ, ਮੇਰਾ ਸੌ ਨਾ ਭੁੱਲ ਜੀ।
ਆ ਲੈ, ਕੋਈ ਨਹੀਂ, ਹੁਣ ਹੋ ਗਈ ਬਸ, ਠੀਕ ਹੈ।
ਆਹੋ, 100 ਤੇਰਾ ਨਾ ਭੁੱਲ ਗਿਆ ਕਰ।
ਇਧਰ ਨੂੰ ਹੋ ਬਈ, ਬੱਕਰੀ ਵਿਖਾਈਏ। ਹਾਂ ਕਰਤਾ ਬਾਈ, ਕਰਤਾ।
ਤੇ ਉਹਨੇ ਤਾਂ ਦੇਈ ਜਾਂਦੇ, ਉਹ ਤਾਂ ਲਈ ਲੈ ਜਾਣੇ।
ਲਓ ਵੀ ਬਾਈ ਦੋਦੇ ਤੋਂ ਆਏ ਆ, ਇਧਰ ਨੂੰ ਹੀ ਬੱਕਰੀ ਵਿਖਾ ਦਈਏ।
ਹਾਂ,
ਆਹ ਬੱਕਰੀ 15,000 ਚ ਲਿਖਾਈ ਬਾਈ ਖਾਲਸੇ ਨੇ ਕਰਾਉਣੀ ਆ। ਦੇ ਗਿਣ ਪੈਸੇ ਬਾਈ। ਇਹ ਮੈਂ ਹੀ ਦਵਾਈ ਸੀ ਤੇ ਮੈਂ ਹੀ ਵਿਕਾਈ ਆ,
ਤੂੰ ਕਦੋਂ ਬਕਾਈ ਆ?
ਪੁੱਛ ਲਾ ਭਾਵੇਂ, ਗੱਭਣ ਦਵਾਈ ਸੀ।
ਠੀਕ ਹੈ।
ਗਿਣ ਦੇ ਗੁੱਟੀਆਂ ਅੱਜ ਤਾਂ।
ਗੁੱਟੀਆਂ ਦਾ ਤਾਂ ਕੋਈ ਚੱਕਰ ਨਹੀਂ, ਆਪਾਂ ਪਸ਼ੂ ਲੈਣ ਖਾਤਰ ਹੀ ਆਏ ਅੱਜ।
ਆਹੋ ਨਹੀਂ, ਬੱਕਰੀ ਵੀ ਚੰਗੀ ਹੈ ਯਾਰ। ਲਓ ਵੀ ਜਥੇਦਾਰ ਗੇਜਾ ਖਾਲਸਾ ਰੱਤੇ ਖੇੜੇ ਵਾਲਾ।
ਛੋਟਾ ਰੱਤਾ ਖੜਾ ਇੱਧਰ ਹੋ ਜਾ ਤੂੰ।
ਅੱਜ ਤਾਂ ਹੱਥ ਕੰਬੀ ਜਾਂਦੇ ਆ, ਅੱਜ ਤਾਂ ਹੋਰ ਸੱਟ ਲਾ ਅੰਦਰ,
ਨਹੀਂ, ਸੁੱਟਣਾ ਕੀ ਆ ਭਰਾਵਾ, ਇਹ ਕਈ ਵਾਰੀ ਹੋ ਹੀ ਜਾਂਦਾ ਬੰਦੇ ਦਾ ਨਾ।
ਮੁੱਠੀ ਪੈ ਜਾਂਦੀ ਜਦੋਂ।
ਨਹੀਂ, ਮੁੱਠੀ ਦਾ ਨਹੀਂ ਪਾਈ ਆਪਾਂ, ਜਿੰਨੇ ਦੀ ਇਹਨਾਂ ਨੇ ਕਿਹਾ ਉਹਨੇ ਪਾਇਆ, 100 ਰੁਪਏ ਨਾਲ ਤਾਂ ਕੋਈ ਚੱਕਰ ਨਹੀਂ।
ਲਓ ਵੀ surewala bakramandi ਤੇ ਲਗਾਤਾਰ ਦੋਸਤੋ ਸੌਦੇ ਹੋ ਰਹੇ ਆ। ਚੜ੍ਹਦੇ ਤੋਂ ਚੜ੍ਹਦੇ ਜਾਨਵਰ ਆਉਂਦੇ ਆ ਤੇ ਚੜ੍ਹਦੇ ਤੋਂ ਚੜ੍ਹਦੇ ਵਪਾਰੀ। ਗਿਣ ਬਈ। ਸਿੱਧੇ ਬਾਅਦ ਚ ਕਰ ਲਈ ਯਾਰ, ਇਹਨੂੰ ਹੀ ਰਜਾਈ ਜਾਂਦਾ।
ਗਿਣੀ ਚੱਲਣਾ, ਮੈਂ ਤਾਂ ਨੀ ਗਿਣੀ ਜਾਂਦਾ।
ਫੇਰ ਕੀ ਫਾਇਦਾ, ਫਿਰ ਤਾਂ ਇਕੱਠੇ ਹੀ ਫੜ ਲਾ।
ਛੋੜ ਕਰ ਦੇ ਬਾਈ, ਲਿਖਾਈ ਤੇਰੀ ਮੈਂ ਕਰਾਉਣਾ।
ਲਓ ਵੀ, ਮਗਰ ਪਾਠਾ ਬਾਈ।
ਹਾਂਜੀ।
ਲਓ ਵੀ ਮਗਰ ਪਾਠਾ ਤੇ ਸੌਦਾ ਸਿਰੇ ਚੜ ਗਿਆ। ਗਿਣ ਲਾ ਬਈ ਆਪਦੇ ਪੈਸੇ।
ਨਹੀਂ, ਇੱਥੋਂ ਹੀ ਦਵਾਈ।